ਨਮਸਕਾਰ, ਤੁਸੀਂ ਦੇਖ ਰਹੇ ਹੋ Ritam Punjabi, ਮੈਂ ਹਾਂ ਤੇਜਸਵਨੀ ਰਾਏ। ਪੰਜਾਬ ਦੀ ਹਵਾ 'ਚ ਅੱਜ ਵੀ ਵੀਰਾਂ ਦੀਆਂ ਗਾਥਾਵਾਂ ਦੀ ਗੂੰਜ ਸੁਣਾਈ ਦਿੰਦੀ ਹੈ। ਗੁਰਬਾਣੀ ਦਾ ਮਿੱਠਾ ਸੁਨੇਹਾ ਅੱਜ ਵੀ ਹਰ ਦਿਲ ਨੂੰ ਸਕੂਨ ਦਿੰਦਾ ਹੈ। ਪਰ ਇਸ ਸਭ ਦੇ ਵਿਚਕਾਰ ਪੰਜਾਬ ਦੀ ਸਹੀ ਧਰਤੀ ਤੇ ਕੌੜੀ ਸੱਚਾਈ ਲੁਕੀ ਹੋਈ ਹੈ। ਜੀ ਹਾਂ, ਇੱਕ ਕੌੜੀ ਸੱਚਾਈ ਜੋ ਪੁੱਛਦੀ ਹੈ, ਢੋਲ ਸਿਰਫ ਪੁੱਤਰਾਂ ਦੇ ਜਨਮ ਤੇ ਹੀ ਕਿਉਂ ਵੱਜਦੇ ਨੇ? ਮਿਠਾਈਆਂ ਦੀ ਖੁਸ਼ਬੂ ਸਿਰਫ ਪੁੱਤਰਾਂ ਦੇ ਜਨਮ ਤੇ ਹੀ ਕਿਉਂ ਆਉਂਦੀ ਹੈ? ਇਹ ਸਭ ਕੁਝ ਉਦੋਂ ਕਿਉਂ ਨਹੀਂ ਹੁੰਦਾ ਜਦੋਂ ਕਿਸੇ ਘਰ 'ਚ ਇੱਕ ਧੀ ਜਨਮ ਲੈਂਦੀ ਹੈ? ਕਿਉਂ ਉਸ ਸਮੇਂ ਢੋਲ ਨਹੀਂ ਵਜਾਏ ਜਾਂਦੇ? ਕਿਉਂ ਉਸ ਸਮੇਂ ਮਿਠਾਈਆਂ ਦੀ ਖੁਸ਼ਬੂ ਨਹੀਂ ਆਉਂਦੀ? ਕਿਉਂ ਉਸ ਸਮੇਂ ਨਵਜੰਮੀ ਧੀ ਦੀ ਕਿਲਕਾਰੀਆਂ ਧਰਤੀ ਤੇ ਨਹੀਂ ਸੁਣਾਈ ਦਿੰਦੀਆਂ? ਜਿਨ੍ਹਾਂ ਧੀਆਂ ਨੂੰ ਘਰ ਦੀ ਲక్ష్ਮੀ ਕਿਹਾ ਜਾਂਦਾ ਹੈ, ਕਿਉਂ ਉਹਨਾਂ ਨੂੰ ਇਸ ਦੁਨੀਆ 'ਚ ਆਉਣ ਦਾ ਅਧਿਕਾਰ ਨਹੀਂ ਮਿਲਦਾ? ਇਹ ਸਿਰਫ ਵਿਡੰਬਨਾ ਨਹੀਂ, ਸਗੋਂ ਇੱਕ ਸਮਾਜਿਕ ਅਪਰਾਧ ਹੈ। ਇਹ ਸਭ ਕੁਝ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਪਠਾਨਕੋਟ ਅਤੇ ਗੁਰਦਾਸਪੁਰ ਵਰਗੇ ਜ਼ਿਲ੍ਹਿਆਂ ਤੋਂ ਸਾਹਮਣੇ ਆਏ ਅੰਕੜੇ ਦੱਸਦੇ ਨੇ ਕਿ ਸਾਡਾ ਅੱਧੇ ਤੋਂ ਜ਼ਿਆਦਾ ਸਮਾਜ ਬੇਟੀਆਂ ਨੂੰ ਖਤਮ ਕਰਨ ਤੇ ਤੁਲਿਆ ਹੋਇਆ ਹੈ। ਦਰਅਸਲ ਦੋ ਹਜ਼ਾਰ ਚੌਵੀ ਵਿੱਚ ਪਠਾਨਕੋਟ ਵਿੱਚ ਪ੍ਰਤੀ ਹਜ਼ਾਰ ਮੁੰਡਿਆਂ ਚੋਂ ਸਿਰਫ ਅੱਠ ਸੌ ਚੌਂਹਠ ਕੁੜੀਆਂ ਦਾ ਜਨਮ ਹੋਇਆ ਤੇ ਗੁਰਦਾਸਪੁਰ 'ਚ ਨੌ ਸੌ ਅਠਾਰਾਂ ਕੁੜੀਆਂ ਨੇ ਜਨਮ ਲਿਆ। ਪਰ ਨੌ ਸੌ ਅਠਾਰਾਂ ਦਾ ਅੰਕੜਾ ਵੀ ਕੋਈ ਮਾਣ ਵਾਲੀ ਗੱਲ ਨਹੀਂ ਹੈ। ਹੁਣ ਇਹ ਗੱਲ ਤੋਂ ਤਾਂ ਤੁਸੀਂ ਸਾਰੇ ਹੀ ਜਾਣੂ, ਗੁਰਬਾਣੀ 'ਚ ਸਾਫ਼-ਸਾਫ਼ ਲਿਖਿਆ ਗਿਆ ਹੈ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਅਰਥਾਤ ਅਸੀਂ ਉਸ ਨੂੰ ਬੁਰਾ ਕਿਵੇਂ ਕਹਿ ਸਕਦੇ ਹਾਂ ਜੋ ਰਾਜਿਆਂ ਮਹਾਰਾਜਿਆਂ ਨੂੰ ਜਨਮ ਦੇਣ ਵਾਲੀ ਜਨਨੀ ਹੈ। ਇਸਤਰੀ ਦਾ ਜਨਮ ਹੋਣਾ ਕੋਈ ਆਮ ਗੱਲ ਨਹੀਂ। ਇਸਨੇ ਸੰਸਾਰ ਦੀ ਸਿਰਜਣਾ ਕਰਨ ਦੇ ਵਿੱਚ ਉਹ ਯੋਗਦਾਨ ਪਾਇਆ ਹੈ ਜਿਸਨੇ ਯੋਧਿਆਂ, ਸ਼ੂਰਵੀਰਾਂ, ਰਾਜਿਆਂ ਅਤੇ ਮਹਾਰਾਜਿਆਂ ਨੂੰ ਜਨਮ ਦਿੱਤਾ ਹੈ। ਪਰ ਹੁਣ ਇਹ ਸਭ ਕੁਝ ਵੇਖਣ ਤੋਂ ਬਾਅਦ ਤਾਂ ਇੰਜ ਜਾਪਦਾ ਹੈ ਕਿ ਪਠਾਨਕੋਟ ਅਤੇ ਗੁਰਦਾਸਪੁਰ ਦੇ ਲੋਕ ਸ਼ਾਇਦ ਇਸ ਸਿੱਖਿਆ ਨੂੰ ਭੁੱਲ ਗਏ ਨੇ। ਭਰੂਣ ਹੱਤਿਆ ਇੱਥੇ ਸਿਰਫ ਇੱਕ ਅਪਰਾਧ ਨਹੀਂ, ਸਗੋਂ ਇੱਕ ਮਾਨਸਿਕਤਾ ਦਾ ਹਿੱਸਾ ਬਣ ਗਈ ਹੈ। ਸਿਵਲ ਸਰਜਨ ਭਰਤ ਭੂਸ਼ਣ ਨੇ ਸਪਸ਼ਟ ਕੀਤਾ ਕਿ ਸਰਹੱਦੀ ਇਲਾਕਿਆਂ ਵਿੱਚ ਅਸਿੱਖਿਆ ਤੇ ਗਰੀਬੀ ਨੂੰ ਇਸ ਸਮੱਸਿਆ ਨੇ ਹੋਰ ਵਧਾਇਆ। ਪਠਾਨਕੋਟ ਅਤੇ ਗੁਰਦਾਸਪੁਰ ਵਿੱਚ ਬੇਟੀਆਂ ਸਿਰਫ ਅੰਕੜਿਆਂ ਵਿੱਚ ਹੀ ਸਿਮਟ ਕੇ ਰਹਿ ਗਈਆਂ ਨੇ। ਕੀ ਇਹ ਸਾਡੀ ਸੱਭਿਆਚਾਰ ਦਾ ਭਵਿੱਖ ਹੈ? ਸਾਨੂੰ ਸਮਝਣਾ ਪਵੇਗਾ ਕਿ ਬੇਟੀ ਬਚਾਓ ਬੇਟੀ ਪੜ੍ਹਾਓ ਸਿਰਫ ਇੱਕ ਨਾਅਰਾ ਨਹੀਂ, ਸਗੋਂ ਇੱਕ ਲੜਾਈ ਹੈ, ਇੱਕ ਅਜਿਹੀ ਲੜਾਈ ਜੋ ਘਰ ਘਰ ਜਾ ਕੇ ਲੜਨੀ ਪਵੇਗੀ। ਪੰਜਾਬ ਦੀ ਮਿੱਟੀ ਜੋ ਸੂਰਵੀਰਾਂ ਦੀ ਧਰਤੀ ਹੈ, ਉਸ ਨੂੰ ਇਸ ਕਲੰਕ ਤੋਂ ਮੁਕਤ ਕਰਨਾ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਹੈ, ਸਿਰਫ ਕਾਨੂੰਨਾਂ ਨਾਲ ਨਹੀਂ, ਸਗੋਂ ਜਾਗਰੂਕਤਾ ਅਤੇ ਸਿੱਖਿਆ ਨਾਲ। ਆਓ ਇਸ ਪਵਿੱਤਰ ਧਰਤੀ ਤੇ ਬੇਟੀਆਂ ਨੂੰ ਅਧਿਕਾਰ ਵਾਪਸ ਦੇਈਏ ਜੋ ਸਦੀਆਂ ਤੋਂ ਉਹਨਾਂ ਤੋਂ ਖੋਇਆ ਗਿਆ ਹੈ। ਸਮਾਜ ਨੂੰ ਸ਼ੀਸ਼ਾ ਦਿਖਾਈਏ ਜਿਸ ਵਿੱਚ ਬੇਟੀਆਂ ਸਿਰਫ ਸੰਤਾਨ ਨਹੀਂ, ਸਗੋਂ ਧਰਤੀ ਦਾ ਮਾਣ ਨੇ। ਯਾਦ ਰੱਖਿਓ, ਜੇ ਅਸੀਂ ਅੱਜ ਚੁੱਪ ਰਹੇ ਤਾਂ ਕੱਲ੍ਹ ਸਾਡੀਆਂ ਬੇਟੀਆਂ ਇਸ ਚੁੱਪੀ ਦਾ ਹਿਸਾਬ ਮੰਗਣਗੀਆਂ।